ਇਸੀ ਕਿ ਮੈਂ ਅੱਗੇ ਤਾਂ ਲੈ ਗਾ ਬੋਲੋ ਸਰ ਦੇ ਕਰੋ ਯਾਰ ਠੀਕ ਹੈ ਮੈਡਮ ਕਾਨੂੰਨੀ ਤੂਕ ਬਰੀ ਆਈ ਸੀ ਕਿ ਇੱਥੇ ਦੇਵ ਵਪਾਰ ਦਾ ਕੰਮ ਚੱਲਦਾ ਹੈ ਤੇ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦੇ ਹਾਂ ਹੋਇਆ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਕਿੰਨੀਆਂ ਕੁੜੀਆਂ ਕਿੰਨੇ ਮੁੰਡੇ ਨੇ ਕਿੰਨੀਆਂ ਕੁੜੀਆਂ ਕਿੰਨੇ ਮੁੰਡੇ ਨੇ 8 ਕੁੜੀਆਂ ਨੇ ਹਾਂਜੀ ਤੇ 5 ਮੁੰਡੇ ਮੌਕੇ ਤੇ ਅਸੀਂ ਫੜੇ ਨੇ ਕੋਈ ਮੈਨੇਜਰ ਹੈ ਨਾ ਕੋਈ ਲੱਗਦਾ ਇਹ ਇੱਥੇ ਮੁਲਾਜ਼ਮ ਹੀ ਪਤਾ ਲੱਗਾ ਪੁਲਿਸ ਮੁਲਾਜ਼ਮ ਹੈ ਕੋਈ ਕੋਈ ਪੁਲਿਸ ਮੈਡਮ ਲੱਗਿਆ ਕੁੜੀ ਕੋਈ ਕੰਮ ਕਰਦੀ ਸੀ ਇੱਥੇ ਕੀ ਨਾਮ ਉਹਨੇ 1.5 ਲੱਖ ਰੁਪਇਆ ਲੈਣਾ ਸੀ ਇਹਨਾਂ ਕੋਲ ਕੀ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਉਸੇ ਵੇਲੇ ਕਾਰਵਾਈ ਕੀਤੀ ਗਈ ਨਹੀਂ ਇਸ ਬਾਰੇ ਮੈਨੂੰ ਨਹੀਂ ਪਤਾ ਮੈਮ ਪੈਸੇ ਕਿੰਨੇ ਬਰਾਮਦ ਹੋਏ ਕਿੰਨੇ ਪੈਸੇ ਬਰਾਮਦ ਹੋਏ ਇਹ ਸਾਡੇ ਇਸ ਤਰਪੀਸ਼ ਕਰ ਰਹੇ ਆ ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ ਟਾਈਮਲੀ ਸਾਡਾ ਕੰਪਲੈਂਟ ਹੈ ਗਈ ਹੈ ਔਰ ਚੀਟਾ ਵੀ ਨਿਕਲਿਆ ਕਿੰਨੇ ਪੈਸੇ ਬਰਾਮਦ ਹੋਏ ਨੇ ਇਹਨਾਂ ਕੋਲ ਅਰਾਊਂਡ 1 ਲੱਖ ਰੁਪਇਆ ਹੈਗਾ ਜਿਹੜਾ ਇੱਥੇ ਬਰਾਮਦ ਹੋਇਆ ਗੱਲੇ ਚ ਜੀ ਮੈਂ ਕਿਹਾ ਮੈਂ ਜਨਾਬ ਦੇ ਕੋਲ ਵਿੱਚ ਵੀ ਰੇਡ ਕੀਤੀ ਗਈ ਸੀ ਉਹ ਦੋ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਇਹਦੇ ਬਾਰੇ ਪਤਾ ਹੈ ਉਹ ਮੈਂ ਤੁਹਾਨੂੰ ਲੱਛਕਾ ਬਾਕੀ ਤੁਹਾਨੂੰ ਕੱਲ ਦੇ ਮੈਮ ਕਹਿੰਦੇ ਮੈਨੂੰ ਉੱਥੋਂ ਦੇ ਕੇ ਬਾਹਰ ਦੇ ਇਹ ਲੋਕ ਇੱਥੇ ਬਾਹਰ ਦੇ ਵੀ ਨੇ ਮੈਂ ਮੈਂ ਥੈਂਕ ਯੂ ਸੋ ਮਚਾ ਇਹ ਰੇਟ ਕਿੰਨੀ دیر ਚੱਲਦੀ ਰਹੀ ਮੈਡਮ ਸਭ ਆਈ ਸੀ ਕਿ ਬਈ ਆਈਡੀਆ ਤੇ ਲੈ ਗਾ ਬੋਲੋ ਸਵੇਰ ਕਰੋ ਯਸ ਠੀਕ ਹੈ ਮੈਡਮ ਸਾਡੇ ਕੋਲ ਹੀ ਟੂਕ ਬਰੀ ਆਈ ਸੀ ਕਿ ਇੱਥੇ ਦੇ ਵਪਾਰ ਦਾ ਕੰਮ ਚੱਲਦਾ ਹੈ ਕਿ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਕਿੰਨੀਆਂ ਕੁੜੀਆਂ ਕਿੰਨੇ ਮੁੰਡੇ ਨੇ ਇੰਨੀਆਂ ਕੁੜੀਆਂ ਕਿੰਨੇ ਮੁੰਡੇ ਨੇ 8 ਕੁੜੀਆਂ ਨੇ ਹਾਂਜੀ ਤੇ 5 ਮੁੰਡੇ ਮੌਕੇ ਤੇ ਅਸੀਂ ਫੜੇ ਨੇ ਕਿ ਮੈਨੇਜਰ ਹੈ ਨਾ ਕੋਈ ਲੱਗਦਾ ਇਹ ਅਚ ਮਲਾਜਮ ਹੀ ਪਤਾ ਲੱਗਾ ਪੁਲਿਸ ਮਲਾਜਮ ਹੈ ਕੋਈ ਨਹੀਂ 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 ਕੋਈ ਪੁਲਿਸ ਮੈਡਮ ਲੱਗਦਾ ਕੁੜੀ ਕੋਈ ਕੰਮ ਕਰਦੀ ਸੀ ਇੱਥੇ ਕੀ ਨਾਮ ਉਹਨੇ 1.5 ਲੱਖ ਰੁਪਿਆ ਲੈਣਾ ਸੀ ਇਹਨਾਂ ਕੋਲ ਕੀ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਉਸੇ ਵੇਲੇ ਕਾਰਵਾਈ ਕੀਤੀ ਗਈ ਹੈ ਨਹੀਂ ਇਸ ਬਾਰੇ ਮੈਨੂੰ ਨਹੀਂ ਪਤਾ ਮੈਮ ਪੈਸੇ ਕਿੰਨੇ ਬਰਾਮਦ ਹੋਏ ਕਿੰਨੇ ਪੈਸੇ ਬਰਾਮਦ ਹੋਏ ਇਹ ਸਾਡੇ ਇਸ ਤਪੀਸ਼ ਕਰ ਰਹੇ ਆ ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ ਟਾਈਮਲੀ ਸਾਡਾ ਕੰਪਲੀਟ ਹੋ ਜਾਏਗੀ ਹੋ ਗਈ ਹੈ ਔਰ ਜਿ ਤਾਈ ਵੀ ਚੱਲੀ ਹੈ ਕਿੰਨੇ ਪੈਸੇ ਬਰਾਮਦ ਹੋਏ ਨੇ ਇਹਨਾਂ ਕੋਲ ਅਰਾਊਂਡ 1 ਲੱਖ ਰੁਪਏ ਹੈਗਾ ਜਿਹੜਾ ਇੱਥੇ ਬਰਾਮਦ ਹੋਇਆ ਗੱਲੇ ਚ ਜੀ ਮੈਂ ਕਿਹਾ ਮੈਂ ਕਿਹਨੇ ਇੰਨੀ ਇੰਨੀ ਰੇਟ ਕੀਤੀ ਸੀ ਉਹ ਦੋ ਲੜਕੀ ਉੱਥੋਂ ਦੀ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਇਹਦੇ ਬਾਰੇ ਪਤਾ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ ਬਾਕੀ ਤੁਹਾਨੂੰ ਕੱਲ ਮੈਮ ਕਹਿੰਦੇ ਮੈਨੂੰ ਉੱਥੋਂ ਦੇ ਕੇ ਬਾਹਰ ਦੇ ਏ ਲੋਕੀ ਨੇ ਬਾਅਦ ਦੇ ਵੀ ਨੇ ਮੈਂ ਬੇਰੀ ਕਮੇਰੀ ਥੈਂਕ ਯੂ ਸੋ ਮਚ। ਰੇਟ ਕਿੰਨੀ دیر ਚੱਲਦੀ ਰਹੀ ਮੈਡਮ